ਅਸੀਂ ਅਕਸਰ ਹੀ ਦੇਖਦੇ ਹਾਂ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਅੱਜਕੱਲ੍ਹ ਜਿਹੜੇ ਬਜ਼ੁਰਗ ਲੋਕ ਨੇ, ਜਿਨ੍ਹਾਂ ਨੂੰ ਗੋਡਿਆਂ ਦੀ ਸਮੱਸਿਆ ਆਉਂਦੀ ਆ, ਤਾਂ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਨੀਚੇ ਭੁੰਜੇ ਨਹੀਂ ਬੈਠ ਸਕਦੇ, ਜਿਸ ਦੇ ਚੱਲਦੇ ਉਹਨਾਂ ਨੂੰ ਜਾਂ ਤਾਂ ਦਰਬਾਰ ਸਾਹਿਬ ਦੇ ਵਿੱਚ ਬੈਠਣ ਲਈ ਕੁਰਸੀਆਂ ਲਗਾ ਦਿੱਤੀਆਂ ਜਾਂਦੀਆਂ ਨੇ, ਜਾਂ ਫਿਰ ਛੋਟੇ-ਛੋਟੇ ਮੇਜ਼ ਲਗਾ ਦਿੱਤੇ ਜਾਂਦੇ ਨੇ, ਜਾਂ ਫਿਰ ਹੁਣ ਦੇਖਿਆ ਜਾ ਰਿਹਾ ਕਿ ਗੁਰਦੁਆਰਾ ਸਾਹਿਬ ਦੇ ਅੰਦਰ, ਦਰਬਾਰ ਸਾਹਿਬ ਦੇ ਅੰਦਰ ਇੱਕ ਡਿਊਟੀ ਟਾਈਪ ਜਿਹੜਾ ਕਿ ਬਣਾਇਆ ਜਾ ਰਿਹਾ, ਜਿੱਥੇ ਕਿ ਬਜ਼ੁਰਗ ਜਿਹੜੇ ਭੁੰਜੇ ਨਹੀਂ ਬੈਠ ਸਕਦੇ, ਉਹ ਜਿਹੜਾ ਕਿ ਉੱਥੇ ਬੈਠ ਕੇ ਗੁਰਬਾਣੀ ਜਿਹੜੀ ਕਿ ਸੁਣ ਸਕਦੇ ਨੇ ਤੇ ਕੀਰਤਨ ਸੁਣ ਸਕਦੇ ਨੇ। ਜਿਸ ਦੇ ਚੱਲਦੇ ਇਹ ਲਗਾਤਾਰ ਦੇਖਿਆ ਜਾ ਰਿਹਾ ਕਿ ਕਾਫੀ ਥਾਵਾਂ ਦੇ ਉੱਤੇ ਅਜਿਹੀਆਂ ਜਿਹੜੀ ਵੀਡੀਓ ਸਾਹਮਣੇ ਆਈਆਂ ਨੇ ਕਿ ਗੁਰਦੁਆਰਾ ਸਾਹਿਬ ਦੇ ਅੰਦਰ, ਦਰਬਾਰ ਸਾਹਿਬ ਦੇ ਅੰਦਰ ਜਿਹੜਾ ਕਿ ਲੋਕਾਂ ਦੇ ਜਿਨ੍ਹਾਂ ਨੂੰ ਜਿਹੜੇ ਅਪਾਹਿਜ ਨੇ ਜਾਂ ਫਿਰ ਬੈਠਣ ਦੇ ਵਿੱਚ ਸਮੱਸਿਆ ਆਉਂਦੀ ਆ, ਉਹਨਾਂ ਵਾਸਤੇ ਜਿਹੜਾ ਕਿ ਅਲੱਗ ਤੋਂ ਜਿਹੜਾ ਕਿ ਬੈਠਣ ਲਈ ਜਿਹੜੀਆਂ ਸੀਟਾਂ ਉਹ ਬਣਾਈਆਂ ਜਾਂਦੀਆਂ। ਤਾਂ ਇਸ ਨੂੰ ਲੈ ਕੇ ਲਗਾਤਾਰ ਇਤਰਾਜ਼ ਜਤਾਇਆ ਜਾ ਰਿਹਾ ਹੈ ਕਿ ਆਖਰ ਮਹਾਰਾਜ ਦੇ ਬਰਾਬਰ ਕਿਵੇਂ ਜਿਹੜੇ ਕਿ ਲੋਕ ਬੈਠ ਸਕਦੇ ਨੇ। ਇਸ ਨੂੰ ਲੈ ਕੇ ਵੱਡੇ ਜਿਹੜੇ ਕਿ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਜੇਕਰ ਤੁਹਾਨੂੰ ਗੋਡਿਆਂ ਦੀ ਸਮੱਸਿਆ ਤਾਂ ਤੁਸੀਂ ਘਰ ਬੈਠ ਕੇ ਵੀ ਜਿਹੜਾ ਕਿ ਨਾਮ ਜਪ ਸਕਦੇ ਹੋ, ਕੀਰਤਨ ਸੁਣ ਸਕਦੇ ਹੋ, ਸਭ ਕੁਝ ਕਰ ਸਕਦੇ ਹੋ, ਪਰ ਇਸ ਤਰੀਕੇ ਦੇ ਨਾਲ ਮਹਾਰਾਜ ਦੇ ਬਰਾਬਰ ਬੈਠਣਾ ਇਹ ਕਿਸੇ ਨੂੰ ਅਧਿਕਾਰ ਨਹੀਂ ਹੁੰਦਾ। ਤਾਂ ਅਜਿਹੀਆਂ ਜਿਹੜੀਆਂ ਕਿ ਗੱਲਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਉੱਥੇ ਗੁਰਦੁਆਰਾ ਸਾਹਿਬ ਦੇ ਅੰਦਰ, ਦਰਬਾਰ ਸਾਹਿਬ ਦੇ ਅੰਦਰ ਜਦੋਂ ਡਿਊਟੀ ਬਣੀ ਹੋਈ ਕੁਝ ਸਿੱਖਾਂ ਵੱਲੋਂ ਦੇਖੀ ਜਾਂਦੀ ਹੈ, ਇਹ ਜਿਹੜੇ ਪਹਿਰਾਵੇ ਦੇ ਵਿੱਚ ਨੇ, ਸਿੱਖ ਪਹਿਰਾਵੇ ਦੇ ਵਿੱਚ, ਇਹਨਾਂ ਵੱਲੋਂ ਜਿਹੜਾ ਕਿ ਗੁਰਦੁਆਰਾ ਦਰਬਾਰ ਸਾਹਿਬ ਦੇ ਅੰਦਰ ਜਾ ਕੇ ਇਹਨਾਂ ਦੇ ਵੱਲੋਂ ਜਿਹੜੀਆਂ ਲੋਕਾਂ ਵਾਸਤੇ ਜਿਹੜੀਆਂ ਬੈਠਣ ਵਾਸਤੇ ਸੀਟਾਂ ਬਣਾਈਆਂ ਹੋਈਆਂ ਸੀ, ਡਿਊਟੀ ਬਣਾਈ ਹੋਈ ਸੀ, ਇਸ ਨੂੰ ਜਿਹੜਾ ਕਿ ਹਥੌੜਿਆਂ ਦੇ ਨਾਲ ਭੰਨਿਆ ਗਿਆ ਅਤੇ ਇਸ ਨੂੰ ਜਿਹੜਾ ਕਿ ਭੰਨ ਕੇ ਸਾਰਾ ਇੱਥੋਂ ਖਤਮ ਕਰ ਦਿੱਤਾ ਗਿਆ, ਤਾਂ ਕਿ ਜਿਹੜੇ ਲੋਕ ਨੇ ਉਹ ਗੁਰੂ ਮਹਾਰਾਜ ਦੇ ਬਰਾਬਰ ਜਿਹੜੇ ਕਿ ਨਾ ਬੈਠਣ। ਇਸ ਨੂੰ ਲੈ ਕੇ ਲੋਕਾਂ ਦੀ ਜਿਹੜੀ ਕਿ ਵੱਖੋ ਵੱਖ ਰਾਏ ਸਾਹਮਣੇ ਆਈ ਹੈ। ਕੁਝ ਇਸ ਗੱਲ ਦੇ ਹੱਕ ਦੇ ਵਿੱਚ ਵੀ ਨੇ ਤੇ ਕੁਝ ਵਿਰੋਧ ਵੀ ਕਰ ਰਹੇ ਨੇ। ਪਰ ਸਾਡੇ ਦਰਸ਼ਕ ਇਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਅਸੀਂ ਅਕਸਰ ਗੁਰਦੁਆਰਾ ਸਾਹਿਬ ਦੇ ਅੰਦਰ ਜਾਂਦੇ ਤਾਂ ਦੇਖਿਆ ਜਾਂਦਾ ਕਿ ਜਿਨ੍ਹਾਂ ਨੂੰ ਗੋਡਿਆਂ ਦੀ ਉੱਠਣ ਬੈਠਣ ਦੇ ਵਿੱਚ ਸਮੱਸਿਆ ਆਉਂਦੀ ਹੈ, ਉਹਨਾਂ ਨੂੰ ਅਕਸਰ ਕੁਰਸੀਆਂ ਲਾਈਆਂ ਜਾਂਦੀਆਂ ਨੇ ਅੰਦਰ ਬੈਠਣ ਵਾਸਤੇ, ਜਾਂ ਫਿਰ ਉਹਨਾਂ ਨੂੰ ਪੀੜ੍ਹੀ ਵਗੈਰਾ ਦਿੱਤੀ ਜਾਂਦੀ ਹੈ, ਜਾਂ ਫਿਰ ਅਜਿਹੇ ਪੱਥਰ ਦੇ ਪੱਕੇ ਜਿਹੜੇ ਕਿ ਅੰਦਰ ਬਣਾਏ ਜਾ ਰਹੇ ਨੇ, ਸੀਟਾਂ ਬਣਾਈਆਂ ਜਾ ਰਹੀਆਂ ਨੇ, ਤਾਂ ਕਿ ਜਿਨ੍ਹਾਂ ਨੂੰ ਬੈਠਣ ਉੱਠਣ ਦੇ ਵਿੱਚ ਸਮੱਸਿਆ ਉਹ ਬੈਠ ਕੇ ਜਿਹੜਾ ਕਿ ਅੰਦਰ ਗੁਰਬਾਣੀ ਜਿਹੜੀ ਕਿ ਸੁਣ ਸਕਦੇ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਆ ਸਕਦੇ ਨੇ, ਨਤਮਸਤਕ ਹੋ ਸਕਦੇ ਨੇ। ਤੇ ਇਸ ਤਰੀਕੇ ਦੇ ਨਾਲ ਜਿਹੜਾ ਕਿ ਲਗਾਤਾਰ ਦੇਖਿਆ ਜਾ ਰਿਹਾ ਕਿ ਕੁਝ ਵੀਡੀਓਜ਼ ਆ ਰਹੀਆਂ ਨੇ। ਪਰ ਤੁਹਾਡਾ ਇਸ ਬਾਰੇ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਵੀਡੀਓ ਸਕਰੀਨ ਦੇ ਉੱਤੇ ਤੁਸੀਂ ਸਾਫ਼ ਦੇਖ ਹੀ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਇਹ ਸੀਮੈਂਟ ਦੇ ਨਾਲ ਪੱਕਾ ਦਰਬਾਰ ਸਾਹਿਬ ਦੇ ਵਿੱਚ ਬੈਠਣ ਲਈ ਬਣਾਈਆਂ ਗਈਆਂ ਸੀ, ਇਹਨਾਂ ਸੀਟਾਂ ਨੂੰ ਜਿਹੜਾ ਕਿ ਨੌਜਵਾਨਾਂ ਦੇ ਵੱਲੋਂ ਜਿਹੜਾ ਕਿ ਤੋੜ ਦਿੱਤਾ ਗਿਆ, ਭੰਨ ਕੇ ਇਹਨਾਂ ਨੂੰ ਜਿਹੜਾ ਕਿ ਚੰਗੀ ਤਰ੍ਹਾਂ ਸਾਫ਼ ਸਫਾਈਆ ਕੀਤਾ ਜਾ ਰਿਹਾ ਤੇ ਇਸ ਨੂੰ ਭੰਨ ਕੇ ਬਾਹਰ ਸੁੱਟਿਆ ਜਾ ਰਿਹਾ। ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ ਤੇ ਲੋਕਾਂ ਵੱਲੋਂ ਤਰ੍ਹਾਂ ਤਰ੍ਹਾਂ ਦੇ ਜਿਹੜੇ ਕਿ ਆਪਣੇ ਰਾਏ ਸਾਂਝੀ ਕੀਤੀ ਜਾ ਰਹੀ ਹੈ ਕਮੈਂਟਾਂ ਦੇ ਵਿੱਚ, ਤੇ ਆਪਣੀ ਵੀ ਜ਼ਰੂਰ ਸਾਂਝੀ ਕਰਿਓ।
POV.
ਅਸੀਂ ਅਕਸਰ ਹੀ ਦੇਖਦੇ ਹਾਂ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਅੱਜਕੱਲ੍ਹ ਜਿਹੜੇ ਬਜ਼ੁਰਗ ਲੋਕ ਨੇ, ਜਿਨ੍ਹਾਂ ਨੂੰ ਗੋਡਿਆਂ ਦੀ ਸਮੱਸਿਆ ਆਉਂਦੀ ਹੈ, ਤਾਂ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਨੀਚੇ ਭੁੰਜੇ ਨਹੀਂ ਬੈਠ ਸਕਦੇ, ਜਿਸ ਦੇ ਚੱਲਦੇ ਉਹਨਾਂ ਨੂੰ ਜਾਂ ਤਾਂ ਦਰਬਾਰ ਸਾਹਿਬ ਦੇ ਵਿੱਚ ਬੈਠਣ ਲਈ ਕੁਰਸੀਆਂ ਲਗਾ ਦਿੱਤੀਆਂ ਜਾਂਦੀਆਂ ਨੇ, ਜਾਂ ਫਿਰ ਛੋਟੇ-ਛੋਟੇ ਮੇਜ਼ ਲਗਾ ਦਿੱਤੇ ਜਾਂਦੇ ਨੇ, ਜਾਂ ਫਿਰ ਹੁਣ ਦੇਖਿਆ ਜਾ ਰਿਹਾ ਕਿ ਗੁਰਦੁਆਰਾ ਸਾਹਿਬ ਦੇ ਅੰਦਰ, ਦਰਬਾਰ ਸਾਹਿਬ ਦੇ ਅੰਦਰ ਇੱਕ ਡਿਊਟੀ ਟਾਈਪ ਜਿਹੜਾ ਕਿ ਬਣਾਇਆ ਜਾ ਰਿਹਾ, ਜਿੱਥੇ ਕਿ ਬਜ਼ੁਰਗ ਜਿਹੜੇ ਭੁੰਜੇ ਨਹੀਂ ਬੈਠ ਸਕਦੇ, ਉਹ ਜਿਹੜਾ ਕਿ ਉੱਥੇ ਬੈਠ ਕੇ ਗੁਰਬਾਣੀ ਜਿਹੜੀ ਕਿ ਸੁਣ ਸਕਦੇ ਨੇ ਤੇ ਕੀਰਤਨ ਸੁਣ ਸਕਦੇ ਨੇ। ਜਿਸ ਦੇ ਚੱਲਦੇ ਇਹ ਲਗਾਤਾਰ ਦੇਖਿਆ ਜਾ ਰਿਹਾ ਕਿ ਕਾਫੀ ਥਾਵਾਂ ਦੇ ਉੱਤੇ ਅਜਿਹੀਆਂ ਜਿਹੜੀ ਵੀਡੀਓ ਸਾਹਮਣੇ ਆਈਆਂ ਨੇ ਕਿ ਗੁਰਦੁਆਰਾ ਸਾਹਿਬ ਦੇ ਅੰਦਰ, ਦਰਬਾਰ ਸਾਹਿਬ ਦੇ ਅੰਦਰ ਜਿਹੜਾ ਕਿ ਲੋਕਾਂ ਦੇ ਜਿਨ੍ਹਾਂ ਨੂੰ ਜਿਹੜੇ ਅਪਾਹਿਜ ਨੇ ਜਾਂ ਫਿਰ ਬੈਠਣ ਦੇ ਵਿੱਚ ਸਮੱਸਿਆ ਆਉਂਦੀ ਆ, ਉਹਨਾਂ ਵਾਸਤੇ ਜਿਹੜਾ ਕਿ ਅਲੱਗ ਤੋਂ ਜਿਹੜਾ ਕਿ ਬੈਠਣ ਲਈ ਜਿਹੜੀਆਂ ਸੀਟਾਂ ਉਹ ਬਣਾਈਆਂ ਜਾਂਦੀਆਂ। ਤਾਂ ਇਸ ਨੂੰ ਲੈ ਕੇ ਲਗਾਤਾਰ ਇਤਰਾਜ਼ ਜਤਾਇਆ ਜਾ ਰਿਹਾ ਹੈ ਕਿ ਆਖਰ ਮਹਾਰਾਜ ਦੇ ਬਰਾਬਰ ਕਿਵੇਂ ਜਿਹੜੇ ਕਿ ਲੋਕ ਬੈਠ ਸਕਦੇ ਨੇ। ਇਸ ਨੂੰ ਲੈ ਕੇ ਵੱਡੇ ਜਿਹੜੇ ਕਿ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਜੇਕਰ ਤੁਹਾਨੂੰ ਗੋਡਿਆਂ ਦੀ ਸਮੱਸਿਆ ਤਾਂ ਤੁਸੀਂ ਘਰ ਬੈਠ ਕੇ ਵੀ ਜਿਹੜਾ ਕਿ ਨਾਮ ਜਪ ਸਕਦੇ ਹੋ, ਕੀਰਤਨ ਸੁਣ ਸਕਦੇ ਹੋ, ਸਭ ਕੁਝ ਕਰ ਸਕਦੇ ਹੋ, ਪਰ ਇਸ ਤਰੀਕੇ ਦੇ ਨਾਲ ਮਹਾਰਾਜ ਦੇ ਬਰਾਬਰ ਬੈਠਣਾ ਇਹ ਕਿਸੇ ਨੂੰ ਅਧਿਕਾਰ ਨਹੀਂ ਹੁੰਦਾ। ਤਾਂ ਅਜਿਹੀਆਂ ਜਿਹੜੀਆਂ ਕਿ ਗੱਲਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਉੱਥੇ ਗੁਰਦੁਆਰਾ ਸਾਹਿਬ ਦੇ ਅੰਦਰ, ਦਰਬਾਰ ਸਾਹਿਬ ਦੇ ਅੰਦਰ ਜਦੋਂ ਡਿਊਟੀ ਬਣੀ ਹੋਈ ਕੁਝ ਸਿੱਖਾਂ ਵੱਲੋਂ ਦੇਖੀ ਜਾਂਦੀ ਹੈ, ਇਹ ਜਿਹੜੇ ਪਹਿਰਾਵੇ ਦੇ ਵਿੱਚ ਨੇ, ਸਿੱਖ ਪਹਿਰਾਵੇ ਦੇ ਵਿੱਚ, ਇਹਨਾਂ ਵੱਲੋਂ ਜਿਹੜਾ ਕਿ ਗੁਰਦੁਆਰਾ ਦਰਬਾਰ ਸਾਹਿਬ ਦੇ ਅੰਦਰ ਜਾ ਕੇ ਇਹਨਾਂ ਦੇ ਵੱਲੋਂ ਜਿਹੜੀਆਂ ਲੋਕਾਂ ਵਾਸਤੇ ਜਿਹੜੀਆਂ ਬੈਠਣ ਵਾਸਤੇ ਸੀਟਾਂ ਬਣਾਈਆਂ ਹੋਈਆਂ ਸੀ, ਡਿਊਟੀ ਬਣਾਈ ਹੋਈ ਸੀ, ਇਸ ਨੂੰ ਜਿਹੜਾ ਕਿ ਹਥੌੜਿਆਂ ਦੇ ਨਾਲ ਭੰਨਿਆ ਗਿਆ ਅਤੇ ਇਸ ਨੂੰ ਜਿਹੜਾ ਕਿ ਭੰਨ ਕੇ ਸਾਰਾ ਇੱਥੋਂ ਖਤਮ ਕਰ ਦਿੱਤਾ ਗਿਆ, ਤਾਂ ਕਿ ਜਿਹੜੇ ਲੋਕ ਨੇ ਉਹ ਗੁਰੂ ਮਹਾਰਾਜ ਦੇ ਬਰਾਬਰ ਜਿਹੜੇ ਕਿ ਨਾ ਬੈਠਣ। ਇਸ ਨੂੰ ਲੈ ਕੇ ਲੋਕਾਂ ਦੀ ਜਿਹੜੀ ਕਿ ਵੱਖੋ ਵੱਖ ਰਾਏ ਸਾਹਮਣੇ ਆਈ ਹੈ। ਕੁਝ ਇਸ ਗੱਲ ਦੇ ਹੱਕ ਦੇ ਵਿੱਚ ਵੀ ਨੇ ਤੇ ਕੁਝ ਵਿਰੋਧ ਵੀ ਕਰ ਰਹੇ ਨੇ। ਪਰ ਸਾਡੇ ਦਰਸ਼ਕ ਇਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਅਸੀਂ ਅਕਸਰ ਗੁਰਦੁਆਰਾ ਸਾਹਿਬ ਦੇ ਅੰਦਰ ਜਾਂਦੇ ਤਾਂ ਦੇਖਿਆ ਜਾਂਦਾ ਕਿ ਜਿਨ੍ਹਾਂ ਨੂੰ ਗੋਡਿਆਂ ਦੀ ਉੱਠਣ ਬੈਠਣ ਦੇ ਵਿੱਚ ਸਮੱਸਿਆ ਆਉਂਦੀ ਹੈ, ਉਹਨਾਂ ਨੂੰ ਅਕਸਰ ਕੁਰਸੀਆਂ ਲਾਈਆਂ ਜਾਂਦੀਆਂ ਨੇ ਅੰਦਰ ਬੈਠਣ ਵਾਸਤੇ, ਜਾਂ ਫਿਰ ਉਹਨਾਂ ਨੂੰ ਪੀੜ੍ਹੀ ਵਗੈਰਾ ਦਿੱਤੀ ਜਾਂਦੀ ਹੈ, ਜਾਂ ਫਿਰ ਅਜਿਹੇ ਪੱਥਰ ਦੇ ਪੱਕੇ ਜਿਹੜੇ ਕਿ ਅੰਦਰ ਬਣਾਏ ਜਾ ਰਹੇ ਨੇ, ਸੀਟਾਂ ਬਣਾਈਆਂ ਜਾ ਰਹੀਆਂ ਨੇ, ਤਾਂ ਕਿ ਜਿਨ੍ਹਾਂ ਨੂੰ ਬੈਠਣ ਉੱਠਣ ਦੇ ਵਿੱਚ ਸਮੱਸਿਆ ਉਹ ਬੈਠ ਕੇ ਜਿਹੜਾ ਕਿ ਅੰਦਰ ਗੁਰਬਾਣੀ ਜਿਹੜੀ ਕਿ ਸੁਣ ਸਕਦੇ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਆ ਸਕਦੇ ਨੇ, ਨਤਮਸਤਕ ਹੋ ਸਕਦੇ ਨੇ। ਤੇ ਇਸ ਤਰੀਕੇ ਦੇ ਨਾਲ ਜਿਹੜਾ ਕਿ ਲਗਾਤਾਰ ਦੇਖਿਆ ਜਾ ਰਿਹਾ ਕਿ ਕੁਝ ਵੀਡੀਓਜ਼ ਆ ਰਹੀਆਂ ਨੇ। ਪਰ ਤੁਹਾਡਾ ਇਸ ਬਾਰੇ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਵੀਡੀਓ ਸਕਰੀਨ ਦੇ ਉੱਤੇ ਤੁਸੀਂ ਸਾਫ਼ ਦੇਖ ਹੀ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਇਹ ਸੀਮੈਂਟ ਦੇ ਨਾਲ ਪੱਕਾ ਦਰਬਾਰ ਸਾਹਿਬ ਦੇ ਵਿੱਚ ਬੈਠਣ ਲਈ ਬਣਾਈਆਂ ਗਈਆਂ ਸੀ, ਇਹਨਾਂ ਸੀਟਾਂ ਨੂੰ ਜਿਹੜਾ ਕਿ ਨੌਜਵਾਨਾਂ ਦੇ ਵੱਲੋਂ ਜਿਹੜਾ ਕਿ ਤੋੜ ਦਿੱਤਾ ਗਿਆ, ਭੰਨ ਕੇ ਇਹਨਾਂ ਨੂੰ ਜਿਹੜਾ ਕਿ ਚੰਗੀ ਤਰ੍ਹਾਂ ਸਾਫ਼ ਸਫਾਈਆ ਕੀਤਾ ਜਾ ਰਿਹਾ ਤੇ ਇਸ ਨੂੰ ਭੰਨ ਕੇ ਬਾਹਰ ਸੁੱਟਿਆ ਜਾ ਰਿਹਾ। ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ ਤੇ ਲੋਕਾਂ ਵੱਲੋਂ ਤਰ੍ਹਾਂ ਤਰ੍ਹਾਂ ਦੇ ਜਿਹੜੇ ਕਿ ਆਪਣੇ ਰਾਏ ਸਾਂਝੀ ਕੀਤੀ ਜਾ ਰਹੀ ਹੈ ਕਮੈਂਟਾਂ ਦੇ ਵਿੱਚ, ਤੇ ਆਪਣੀ ਵੀ ਜ਼ਰੂਰ ਸਾਂਝੀ ਕਰਿਓ।
POV.